ਇਸ ਕਹਾਣੀ ਦਾ ਮੁੱਖ ਨੇਮ ਹੈ ਦਰਜ਼ੀ ਅਤੇ ਹਾਥੀ ਦੀ ਕਹਾਣੀ। ਕਹਾਣੀ ਸੁਣਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕਵੈਸਟ ਹੈ, ਜੇ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ। ਆਓ ਹੁਣ ਆਪਾਂ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਦਰਜ਼ੀ ਰਹਿੰਦਾ ਸੀ ਅਤੇ ਉਹ ਬੜਾ ਹੀ ਚੰਗਾ ਇਨਸਾਨ ਸੀ ਅਤੇ ਉਹ ਸਾਰੇ ਹੀ ਜੀਵ ਜੰਤੂਆਂ ਨਾਲ ਬੜਾ ਪਿਆਰ ਕਰਦਾ ਸੀ। ਉਸ ਦੀ ਦੁਕਾਨ ਦੇ ਕੋਲ ਹੀ ਇੱਕ ਬਹੁਤ ਵੱਡਾ ਜੰਗਲ ਸੀ ਅਤੇ ਜੰਗਲ ਵਿੱਚ ਇੱਕ ਹਾਥੀ ਰਹਿੰਦਾ ਹੁੰਦਾ ਸੀ, ਜਿਹੜਾ ਕਿ ਉਸ ਦੀ ਦੁਕਾਨ 'ਤੇ ਹਰ ਰੋਜ਼ ਹੀ ਆਇਆ ਕਰਦਾ ਸੀ ਅਤੇ ਉਹ ਦਰਜ਼ੀ ਉਸ ਹਾਥੀ ਨੂੰ ਕੁਝ ਨਾ ਕੁਝ ਖਾਣ ਲਈ ਦੇ ਦਿੰਦਾ ਸੀ, ਜਿਸ ਕਰਕੇ ਹਾਥੀ ਖੁਸ਼ ਹੋ ਜਾਂਦਾ ਸੀ ਅਤੇ ਉਹ ਦਰਜ਼ੀ ਉਸ ਹਾਥੀ ਉੱਪਰ ਬੈਠ ਕੇ ਹਰ ਰੋਜ਼ ਹੀ ਪਿੰਡ ਦੀ ਸੈਰ ਕਰਦਾ ਹੁੰਦਾ ਸੀ। ਇਸ ਕਰਕੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਆਪਸੀ ਪਿਆਰ ਸੀ। ਫਿਰ ਇੱਕ ਦਿਨ ਦਰਜ਼ੀ ਨੂੰ ਆਪਣੇ ਨਾਲ ਦੇ ਪਿੰਡ ਵਿੱਚ ਇੱਕ ਦਿਨ ਕੰਮ ਪੈ ਗਿਆ ਅਤੇ ਜਿਸ ਕਰਕੇ ਉਸ ਨੂੰ ਦੁਕਾਨ 'ਤੇ ਆਪਣੇ ਲੜਕੇ ਨੂੰ ਬਿਠਾ ਕੇ ਉਸ ਪਿੰਡ ਵਿੱਚ ਜਾਣਾ ਪੈ ਗਿਆ ਅਤੇ ਉਸ ਦਾ ਲੜਕਾ ਦੁਕਾਨ 'ਤੇ ਬੈਠਾ ਹੋਇਆ ਸੀ। ਇੰਨੇ ਨੂੰ ਹਰ ਰੋਜ਼ ਦੀ ਤਰ੍ਹਾਂ ਹਾਥੀ ਉਸ ਦੀ ਦੁਕਾਨ 'ਤੇ ਆਇਆ ਅਤੇ ਉਹ ਲੜਕਾ ਬੜਾ ਹੀ ਸ਼ਰਾਰਤੀ ਸੀ। ਉਸ ਨੇ ਉਸ ਹਾਥੀ ਨਾਲ ਸ਼ਰਾਰਤ ਕਰਨ ਦੀ ਸੋਚੀ ਅਤੇ ਸੂਈ ਉਸ ਦੀ ਸੁੰਡ ਉੱਤੇ ਚੁਭੋ ਦਿੱਤੀ, ਜਿਸ ਕਰਕੇ ਹਾਥੀ ਨੂੰ ਬੜੀ ਹੀ ਤਕਲੀਫ ਹੋਈ ਅਤੇ ਉਹ ਬੜਾ ਹੀ ਪਰੇਸ਼ਾਨ ਹੋਇਆ ਅਤੇ ਉਸ ਦੀ ਦੁਕਾਨ ਦੇ ਕੋਲ ਇੱਕ ਛੱਪੜ ਦੇ ਕੋਲ ਜਾ ਕੇ ਬੈਠ ਗਿਆ। ਫਿਰ ਹਾਥੀ ਨੇ ਵੀ ਉਸ ਲੜਕੇ ਨਾਲ ਗਲਤ ਕਰਨ ਬਾਰੇ ਸੋਚਿਆ। ਫਿਰ ਉਸ ਨੇ ਆਪਣੀ ਸੁੰਡ ਅੰਦਰ ਕੁਝ ਗੰਦਾ ਪਾਣੀ ਭਰ ਲਿਆ ਅਤੇ ਉਸ ਦੀ ਦੁਕਾਨ ਵੱਲ ਆਇਆ ਅਤੇ ਲੜਕੇ ਨੇ ਦੇਖਿਆ ਕਿ ਹਾਥੀ ਤਾਂ ਮੇਰੀ ਦੁਕਾਨ ਵੱਲ ਫਿਰ ਆ ਰਿਹਾ ਹੈ। ਉਸ ਨੇ ਫਿਰ ਸੂਈ ਉਸ ਦੀ ਸੁੰਡ 'ਤੇ ਚੁਭੋਣ ਦੀ ਸੋਚੀ ਅਤੇ ਹਾਥੀ ਨੇ ਉਸ ਉੱਪਰ ਸਾਰਾ ਹੀ ਜਿਹੜਾ ਸੁੰਡ ਵਿੱਚ ਗੰਦਾ ਪਾਣੀ ਭਰ ਕੇ ਲਿਆਂਦਾ ਸੀ, ਉਸ ਉੱਪਰ ਪਾ ਦਿੱਤਾ ਅਤੇ ਉਸ ਦੇ ਦੁਕਾਨ 'ਤੇ ਪਏ ਹੋਰ ਕੱਪੜਿਆਂ 'ਤੇ ਵੀ ਉਹ ਗੰਦਾ ਪਾਣੀ ਪੈ ਗਿਆ। ਇੰਨੇ ਨੂੰ ਉਸ ਦਾ ਪਿਤਾ ਆ ਗਿਆ ਅਤੇ ਉਸ ਲੜਕੇ ਨੇ ਉਹ ਸਾਰਾ ਕਿੱਸਾ ਆਪਣੇ ਪਿਤਾ ਨੂੰ ਦੱਸਿਆ ਅਤੇ ਪਿਤਾ ਨੇ ਆਖਿਆ ਕਿ ਜੇ ਆਪਾਂ ਕਿਸੇ ਨਾਲ ਗਲਤ ਕਰਦੇ ਹਾਂ ਤਾਂ ਅਗਲਾ ਵੀ ਆਪਣੇ ਨਾਲ ਗਲਤ ਹੀ ਕਰੇਗਾ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨਾਲ ਕੋਈ ਗਲਤ ਨਹੀਂ ਕੰਮ ਕਰਨਾ ਚਾਹੀਦਾ। ਜੇ ਅਸੀਂ ਕਰਾਂਗੇ ਤਾਂ ਅਗਲਾ ਵੀ ਮੂਹਰਿਓਂ ਗਲਤ ਹੀ ਕਰੇਗਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ।